ਸਿਹਤ ਬੜੀ ਠੀਕ ਹੈ ਤੇ ਇੱਕ ਮਿੰਟ ਉੱਤਰ ਕੇ ਆਓ ਯਾਰ।
ਨਹੀਂ, ਮੈਂ ਨਾ ਮੈਂ ਇੱਥੇ ਆ, ਸੁਣੋ ਮੇਰੀ ਮੇਰੀ ਗੱਲ ਸੁਣੋ।
ਇੱਕ ਮਿੰਟ ਗੱਲ ਕਰ ਲੈਂਦੇ ਯਾਰ।
ਮੈਂ ਸਾਰਾ ਦਿਨ ਮੈਂ ਇੱਥੇ ਹੀ ਹਾਂ। ਮੈਂ ਸਿਰਫ ਉਹਨਾਂ ਵੀਰੇ ਗੁਜ਼ਰਨ ਡਿਆ, ਬੜੀ ਦੇਰ ਤੱਕ ਕਰੇ। ਮੈਂ ਰਾਸ਼ਨ ਵੰਡਦਾ ਪਿੰਡਾਂ ਚੋਂ ਆਇਆ, ਮੈਂ ਵਾਪਸ ਫੇਰ ਇੱਥੇ ਆ,
ਮੰਤਰੀ ਸਾਹਿਬ, ਇੱਕ ਤੇ ਅਸੀਂ ਵੀ ਬੰਦੇ ਹੀ ਗੱਲ ਸੁਣ ਲਓ ਯਾਰ, ਤੁਸੀਂ ਸਾਡੇ ਭਰਾ ਜੇ, ਇੱਕ ਮਿੰਟ ਨਹੀਂ ਉਤਰ ਕੇ ਆਉਂਦੇ।
ਵਾਪਸ ਫੇਰ ਮੈਂ ਇੱਥੇ ਆ ਜਾਣਾ। ਚਲੋ ਨਹੀਂ, ਮੈਂ ਮੈਂ ਤਾਂ ਹੈ ਹੀ ਇੱਥੇ ਆ ਤੇ ਮੈਂ ਤੁਸੀਂ ਤਾਂ ਹੁਣ ਆਇਓ, ਮੈਂ ਤਾਂ ਦੱਸਦਾ ਇੱਥੇ ਆ।
ਆਓ ਇੱਧਰ ਆਹੋ ਬਾਬੀ, ਥੋੜਾ ਰਸਤਾ ਦੇ ਦਿਓ।
ਮੇਰਾ ਵੀਰ, ਕੰਮ ਵਾਲੇ ਕੰਮ ਲੱਗੇ ਰਹੋ ਯਾਰ।
ਆਹ ਜਿਹੜੀ ਮਿੱਟੀ ਆ,
ਜਿਹੜੀ ਤੁਹਾਡਾ ਢੇਰ ਜਿਹਾ।
ਆਹ ਢੇਰ ਜਿਹਾ ਜਿਹੜਾ ਉਹ ਬੂਟੇ ਆ, ਬੂਟੇ ਵਾਲਾ।
ਹਾਂ
ਮੈਂ ਸਵੇਰੇ ਡਰੇਨੇਜ ਵਾਲਿਆਂ ਨੂੰ ਕਿਹਾ ਵਾ ਵੀ ਆਪਾਂ ਇਸ ਤਰ੍ਹਾਂ ਕਰੀਏ ਕਿ ਇੱਥੇ ਪੋਕਲੇਨ ਲਾ ਪੋਕਲੇਨ ਲਾ ਕੇ ਤੇ ਆਪਾਂ ਉਧਰੋਂ ਮਿੱਟੀ ਪਟਵਾਈਏ ਤੇ ਪਾਣੀ ਦਾ ਵਹਾਅ ਉਧਰ ਨੂੰ, ਇਧਰੋਂ।
ਮੈਂ ਦੱਸਦਾ।
ਮੇਰੀ ਸੁਣ ਲਓ ਜੀ, ਉਹਨਾਂ ਨੇ ਜਵਾਬ ਮੈਨੂੰ ਕੀ ਦਿੱਤਾ?
ਹਾਂਜੀ। ਹਾਂ
ਉਹ ਕਹਿੰਦੇ ਵੀ ਉਧਰ ਫਾਰਸ, ਅਸੀਂ ਉਧਰ ਪੋਕਲੇਨ ਨਹੀਂ ਲਿਜਾ ਸਕਦੇ।
ਹਾਂ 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 ਹਾਂ
ਮੇਰੀ ਬੇਨਤੀ ਤੁਹਾਨੂੰ ਵੀ ਇੱਕ ਤਾਂ ਦਰਖਤ ਹੀ ਨੇ ਆ, ਮਤਲਬ ਕਿ ਜਿਹੜੇ ਨੇ ਬਲਾਕ ਮਹਿਕਮੇ ਦੇ ਨੇ, ਉਹ ਮਹਿਕਮਾ ਸਾਡਾ ਹੈ, ਤੇ ਇੱਕ ਬੰਨੇ ਜਿਹੜਾ ਜ਼ਿਮੀਂਦਾਰ ਆ ਏਡੇ ਵੱਡੇ ਪੱਧਰ ਦੇ ਉੱਤੇ ਬਰਬਾਦ ਹੋ ਰਿਹਾ, ਆਪਾਂ ਉਧਰੋਂ ਲਾਈਏ ਤੇ ਇਹ ਜਿਹੜੇ ਦਰਖਤ ਨੇ, ਇਹਨਾਂ ਦਰਖਤਾਂ ਨੂੰ ਇੱਥੋਂ ਕਢਾਈਏ। ਕੱਲ ਜਦੋਂ ਮੈਂ ਪਰਸੋਂ ਇੱਥੇ ਆਇਆ ਹਾਂ ਨਾ, ਰੋ ਰੋ ਕੇ ਇੱਥੋਂ ਦੇ ਲੋਕਾਂ ਨੇ ਦੱਸਿਆ ਕਿ ਜਿਹੜਾ ਦਰਿਆ ਦਾ ਜਿਹੜਾ ਅੱਠ ਪੰਦਾ ਬਹਿਣ ਦਾ ਕਾਰਨ, ਜ਼ਿਆਦਾ ਫੜ ਦਾ ਕਾਰਨ ਉਹ ਇਹ ਦਰਖਤ ਨੇ।
ਹੂੰ ਹੂੰ
ਆਪਾਂ ਦਰਿਆ ਨੂੰ ਇੱਥੇ ਥੋੜਾ ਜਿਹਾ, ਹਾਂ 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 ਹਾਂ,
ਨਹੀਂ ਨਹੀਂ ਨਹੀਂ, ਉਹ ਗਲਤ ਦੱਸਿਆ ਲੋਕਾਂ ਨੇ। ਮੈਂ ਦੱਸਾਂ, ਮੈਂ ਵੈਸੇ ਜੰਮੇ ਪਲੇ ਇੱਥੇ ਆ। ਹੈ ਕੀ ਅਸਲ 'ਚ ਸਾਡੀ ਤਸਵੀਰ ਬੰਦ ਕਰ ਲੈਣੀ ਸਰ।
ਕੋਈ ਗੱਲ ਨਹੀਂ ਬੇਟਾ,
ਕੰਮ ਕਰਦੇ ਲੋਕਾਂ ਨੂੰ ਭੈਣ ਚੋ ਵੀਡੀਓ ਬਣਾ ਬਣਾ ਕੇ ਕੀ ਖੱਟਣਾ ਵੀ ਕੁਝ ਪੈਸੇ ਮਿਲਨੇ ਆ।
ਚਲੋ ਚਲੋ, ਕੋਈ ਗੱਲ ਨਹੀਂ ਮੰਤਰੀ ਸਾਹਿਬ।
ਦਸ ਦਿਨ ਦੇ ਇੱਥੇ ਫਸੇ ਆਏ।
ਹਾਂ
ਇੱਥੇ ਆਹ ਕੁਛ ਜਿਹੜੀ ਆ ਕਰਕੇ ਆਹ ਸਾਡੀ ਕੁੱਸੀ ਆ।
ਹਾਂਜੀ ਹਾਂਜੀ ਹਾਂ ਹਾਂ
ਇਸ ਧੁੱਸੀ ਨੂੰ ਬਰਾਬਰ ਨੇ ਕਰਤਾ ਬਰਾਬਰ।
ਹਾਂ
ਹੋਇਆ ਇਦਾਂ ਕਿ ਜਿਹੜਾ ਉਹ ਪਾਣੀ ਆ ਰਿਹਾ, ਉਹ ਪਾਣੀ ਸਿੱਧਾ ਹਿੱਟ ਕੀਤਾ ਇੱਥੇ।
ਜੀ ਹਾਂ ਜੀ
ਉਹ ਹਿੱਟ ਕਰਨ ਨਾਲ ਧੁੱਸੀ ਵੀ ਟੁੱਟ ਗਈ।
ਹਾਂ
ਆਹ ਜਿਹੜੀ ਸਾਡੀ ਜ਼ਮੀਨ ਹੈ, ਰੇਤਲੀ ਹੈ, ਰੇਤਾ ਦਾ ਕੁਝ ਜ਼ਮੀਨਾਂ ਹੁੰਦੀਆਂ ਚੀਕਣੀਆਂ, ਜਿਹੜੀ ਸਾਡੀ ਭਾਸ਼ਾ ਵਿੱਚ ਕਹਿੰਦੇ ਆ ਚੀਕਣੀ ਮਿੱਟੀ, ਉਹ ਰੋਜ਼ਾਂ ਟਾਈਮ ਲਾਉਂਦੀ ਹੈ।
ਹਾਂ ਹਾਂ ਜੀ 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 ਹਾਂ ਸਮਝਾ। ਹਾਂ ਹਾਂ
ਇਹ ਹੈਗਾ ਰੇਤਾ ਤੇ ਮਤਲਬ ਇਹਨੂੰ ਖਾਰ ਬਹੁਤ ਛੇਤੀ ਲੱਗੀ।
ਛੇਤੀ ਲੱਗ।
ਹੁਣ ਜਿਹੜੀ ਗੱਲ ਤੁਸੀਂ ਆਂਦੇ ਹੋ, ਅਸੀਂ ਗਏ ਹਾਂ ਕੱਲ, ਗਏ
ਹਾਂਜੀ, ਪਰਸੋਂ ਪਰਸੋਂ।
ਅੰਦਰ ਪਰਸੋਂ।
ਹਾਂ
ਹਾਂ, ਇਹ ਗੱਲ ਜਿਹੜੀ ਤੁਸੀਂ ਕਹਿੰਦੇ, ਇਹੀ ਗੱਲ ਮੈਂ ਵੇਖੀ ਹੈ ਇੱਥੇ ਖਲੋ ਕੇ ਕਿ ਉਹਨੂੰ ਅਸੀਂ ਲਾ ਕੇ ਪੋਕਲੈਨ ਤੇ ਉਹਨੂੰ ਉਹਦਾ ਪਾਣੀ ਦਾ ਵਹਾਅ ਥੋੜਾ ਜਿਹਾ ਉਧਰ ਨੂੰ ਚੱਲਦਾ, ਠੀਕ ਆ ਜੀ।
ਹਾਂ ਹਾਂ ਆਹੋ, ਪਰਲੇ ਬੰਨੇ ਨੂੰ ਕਰੀਏ। ਹਾਂ
ਅਸੀਂ ਅੰਦਰ ਗਏ ਹਾਂ ਤੇ ਅੰਦਰ ਸਾਡਾ ਦਰਖਤ ਇੰਨਾ ਡਿੱਗਿਆ ਸੀ, ਢਾਈ ਕਿਲੋਮੀਟਰ ਮੈਂ ਡੀਸੀ ਤੇ ਐਸਐਸਪੀ ਤਿੰਨੇ ਜਣੇ ਢਾਈ ਕਿਲੋਮੀਟਰ ਅਸੀਂ ਪੈਦਲ ਗਏ।
ਹੂੰ ਜੀ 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 ਹਾਂ
ਫਿਰ ਢਾਈ ਕਿਲੋਮੀਟਰ ਪੈਦਲ ਤੋਂ ਅੱਗੇ ਤਾਂ ਬਿਲਕੁਲ ਜਿੱਦੀ ਨਾ ਅੰਦਰ ਤਬਾਹ ਹੋ ਗਿਆ ਦਾ।
ਹੂੰ
ਇੱਕ ਨਾਲਾ ਵਿੱਚ ਦੀ ਵਗਦਾ ਜਿਹੜਾ ਸਿੱਧਾ ਉੱਥੋਂ ਆ, ਉਸ ਉਹ ਨਾਲਾ ਨਿਕਲਦਾ ਇੱਥੇ ਆ ਕੇ
ਜੀ ਜੀ ਹੂੰ
ਕੋਈ ਟੈਨਸ਼ਨ ਨਾ ਲੈ।
ਆ ਆ ਜਿਹੜੀ ਹੱਡ ਜਿਹੀ ਆ ਨਾ, ਇਹਦੇ ਲਾਗਿਓਂ ਉਹਨੇ ਕਾਫੀ ਤਬਾਹੀ ਅੰਦਰ ਕੀਤੀ ਹੈ, ਪਰ ਸਾਡੀ ਜੇਸੀਬੀ ਜਾਣ ਦਾ ਰਾਹ ਕੋਈ ਨਹੀਂ ਬਣਿਆ।
ਹਾਂਜੀ ਹਾਂਜੀ ਜੀ ਜੀ ਹੂੰ ਹੂੰ
ਫਿਰ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਪਹਿਲੋਂ ਇਹ ਦਰਖਤ ਢਾਓ, ਤੇ ਉਹ ਦਰਖਤ ਲੱਗੇ ਹੋਏ ਨੇ ਸਾਡੇ
ਹੂੰ
ਕੋਈ ਨੀ, ਕੋਈ ਨੀ, ਬਾਅਦ ਚ ਕਰ ਲਾਂਗੇ।
ਕਰਮਚਾਰੀ ਵਾਹਵਾ ਕੋਈ ਪੰਦਰਾਂ ਅਠਾਰਾਂ ਵੀਹ ਬੰਦੇ, ਉਹਨੂੰ ਰਸਤਾ ਬਣਾਉਣ ਨੂੰ। ਤੇ ਮੇਰੇ ਖਿਆਲ ਅੱਜ ਰਸਤਾ ਬਣ ਜਾਊਗਾ। ਫਿਰ ਅਸੀਂ ਨੇੜੇ ਜਾ ਕੇ ਦੇਖਾਂਗੇ ਵੀ ਇਹ ਕਰ ਸਕਦੇ ਆ, ਕਰਨ ਯੋਗ ਹੈ ਕਿ ਨਹੀਂ ਟੈਕਨੀਕਲੀ ਵਾ, ਉਹ ਫਿਰ ਅਸੀਂ ਜੇ ਹੋ ਗਿਆ।
ਮੰਤਰੀ ਸਾਹਿਬ, ਮੇਰੀ ਬੇਨਤੀ ਸੁਣ ਲਓ, ਤੁਸੀਂ ਵੀ ਜੱਟ ਬੰਦੇ ਤੇ ਮੈਂ ਵੀ ਜੱਟ, ਠੀਕ ਹੈ?
ਹਾਂਜੀ, ਹਾਂ,
ਆਪਾਂ ਨੂੰ ਇਹ ਪਤਾ ਹੈ ਕਿ ਉਹ ਆਪਾਂ ਕੱਢ ਸਕਦੇ ਹਾਂ, ਜੇ ਉਹ ਮਿੱਟੀ ਉਧਰੋਂ ਨਿਕਲ ਗਈ, ਪਾਣੀ ਦਾ ਵਹਾਅ ਉਧਰ ਨੂੰ ਬਦਲ ਜੂਗਾ।
ਨਹੀਂ, ਮੈਂ ਉਹੀ ਗੱਲ ਦੱਸੀ ਹੈ ਜਿਹੜੇ
ਆਹ ਜਿਹੜੀ ਟੱਕਰ ਪੈਂਦੀ ਆ, ਇਹ ਤੁਸੀਂ ਵੀ ਸਮਝੋ, ਗੱਲ ਤੁਸੀਂ ਵੀ ਉਹੀ ਕੀਤੀ ਆ, ਠੀਕ ਹੈ?
ਉਹੀ ਉਹੀ ਇਹ ਗੱਲ ਅਸੀਂ ਪਰਸੋਂ ਵੇਖ ਲਈ।
ਹਾਂ
ਹੁਣ ਉਹ ਜਿਹੜੇ ਸਾਡੇ ਬੰਦੇ ਲੱਗੇ ਆ ਨਾ ਅੰਦਰ, ਸ਼ਾਮ ਤਾਈਂ ਉਹਨਾਂ ਨੂੰ ਰਸਤਾ ਬਣਾ ਦੇਣਾ।
ਹਾਂ ਠੀਕ ਹੈ
ਵਾਹ ਬੰਦੇ ਲੱਗੇ ਆ। ਉਹ ਰਸਤਾ ਇੱਕ ਇਹ ਵੀ ਆ ਤੇ ਇੱਕ ਪਿੱਛੇ ਵੀ ਰਾਹ ਕੱਢਿਆ ਹੋਰ ਇੱਕ ਵੀ, ਉਹ ਵਿੱਚ ਜੀ ਪਾਣੀ ਛੱਡ ਦਈਏ ਥੋੜਾ।
ਠੀਕ ਹੈ ਠੀਕ ਹੈ।
ਇਹ ਵਾਈਲਡ ਐਕਚੁਅਲੀ ਵਾਈਲਡ ਲਾਈਫ ਸੈਂਚੁਰੀ ਹੈ, ਇਹ ਜੰਗਲਾਤ ਨੇ।
ਹਾਂ ਹੂੰ
ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਜਾਨ ਪਤਾ ਹੀ ਤੁਹਾਨੂੰ, ਜਾਨਵਰ ਨੇ, ਜੀਵ ਜਿਹੜੇ ਸਾਡੇ ਹਨਾ, ਉਹਨਾਂ ਨੂੰ ਬਚਾਉਣਾ ਵੀ ਜ਼ਰੂਰੀ ਆ। ਦੋ ਅਸੀਂ ਕੱਢੇ ਸੀ, ਇੱਕ ਅਸੀਂ ਇੱਥੇ ਪੋਪਲਾਈਨ ਲਾ ਦਈਏ ਕਿ ਪਾਣੀ ਦਾ ਵਹਾਅ ਉਧਰ ਨੂੰ ਹੋ ਜੇ, ਇੱਕ ਵਿੱਚ ਦੀ ਇੱਕ ਸਰਾ ਆ ਕਿ ਜੇ ਉਹ ਟੁੱਟ ਸਕਦਾ ਹੋਵੇ।
ਉਹ ਉਸ ਉਹ ਸਾਫ਼ ਹੋ ਜੇ।
ਹਾਂ,
ਇੱਕ ਇੱਕ ਗੱਲ, ਇੱਕ ਬੜੀ ਹੋਰ ਜੜੀ ਬਹੁਤ ਜ਼ਰੂਰੀ, ਜਿਸ ਕਰਕੇ ਮੈਂ ਤੁਹਾਨੂੰ ਰੋਕਿਆ।
ਹਾਂਜੀ ਹਾਂਜੀ,
ਮੈਨੂੰ ਪਤਾ ਹੈ ਵੀ ਤੁਸੀਂ ਜਿੱਥੇ ਟਾਈਮ ਦਿੱਤੇ ਹੁੰਦੇ ਨੇ, ਬੰਦੇ ਇਕੱਠੇ ਆ, ਤੁਹਾਨੂੰ ਉਡੀਕਦੇ ਆ, ਪਰ ਅਸੀਂ ਵੀ ਇਸੇ ਕੰਮ ਤੇ ਹੁਣ ਵੇਖੋ ਮੈਂ ਕਿੱਥੋਂ ਚੱਲ ਕੇ ਤੇ ਕਿੰਨੀ ਉਮਰ ਦੇ ਵਿੱਚ ਇੱਥੇ ਖੜਾ।
ਹਾਂ ਜੀ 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 ਹਾਂ
ਮੇਰੀ ਇੱਕ ਬੇਨਤੀ ਆ ਭਈ ਜਿਹੜਾ ਮਕੌੜਾ ਪੱਤਨ ਹੈ, ਜਿਹੜਾ ਮਕੌੜੇ ਪੱਤਨ ਤੇ ਦੋਵੇਂ ਦਰਿਆ ਇਕੱਠੇ ਹੁੰਦੇ ਆ, ਤੇ ਮੈਂ ਤੁਹਾਨੂੰ ਇਹ ਗੱਲ ਲਿਖਤੀ ਤੌਰ ਤੇ ਪੱਤਰ ਵੀ ਦਿੱਤਾ ਸੀ ਤੇ ਗੱਲ ਉੱਥੇ ਵੀ ਆਪਾਂ ਸੈਕਟਰੀਏਟ ਵੀ ਕੀਤੀ ਸੀ।
ਹੂੰ ਹੂੰ ਹੂੰ
ਉਹ ਕੀ ਹੈ ਕਿ ਉੱਥੇ ਦੋਵੇਂ ਦਰਿਆ ਇਕੱਠੇ ਹੁੰਦੇ ਨੇ, ਉਝ ਤੇ ਆਪਣਾ ਇਹ ਰਾਵੀ,
ਹੂੰ ਰਾਵੀ ਸੰਗਮ।
ਠੀਕ ਹੈ ਜੀ, ਉਹ ਇਕੱਠੇ ਹੋ ਗਏ ਉੱਥੇ।
ਹੂੰ ਹੂੰ
ਉਹ ਇਕੱਠੇ ਹੋ ਕੇ ਤੇ ਪਾਣੀ ਪਾਕਿਸਤਾਨ ਨੂੰ ਜਾਂਦਾ। ਉਹ ਜਿਹੜਾ ਪਾਣੀ ਪਾਕਿਸਤਾਨ ਨੂੰ ਜਾਂਦਾ ਸੀ ਨਾ, ਉੱਥੇ ਅੱਗੇ ਬੀਐਸਐਫ ਵਾਲਿਆਂ ਨੇ ਕੰਕਰੀਟ ਦੀ ਦੀਵਾਰ ਬਣਾਤੀ ਆ, ਬਣਾਈ ਵੀ ਦਰਿਆ ਦੇ ਵਹਾਅ 'ਚ।
ਹਾਂ ਹੂੰ ਹੂੰ
ਹੁਣ ਉੱਥੇ ਜੇ ਉਹ ਜਿਹੜੀ ਵਹਾਅ 'ਚ ਬਣਾਈ ਗਈ ਆ, ਉੱਥੇ ਜੇ ਉਹਨਾਂ ਨੇ ਬਣਾਉਣੀ ਸੀ, ਜੇ ਉਹਨਾਂ ਨੇ ਬੰਕਰ ਬਣਾਉਣੇ ਸੀ ਤਾਂ ਅੱਗੇ ਪਿੱਛੇ ਵੀ ਬਣਾ ਸਕਦੇ ਸੀ।
ਹੂੰ ਹੂੰ
ਉਹ ਜ਼ਰੂਰੀ ਤੇ ਨਹੀਂ ਵੀ ਦੋ ਢਾਈ ਕਿਲੋਮੀਟਰ 'ਚ ਹੀ ਬਣਾਉਣੇ ਸੀ।
ਹੁਣ ਬਣਾਏ, ਹੁਣ ਬਣਾਏ ਹੁਣ।
ਪੰਜ ਚਾਰ ਸਾਲ ਪਹਿਲਾਂ ਬਣਾਏ ਆ, ਦੋ ਹਜ਼ਾਰ ਵੀਹ ਦੇ ਵਿੱਚ।
ਅੱਛਾ ਠੀਕ,
ਹੁਣ ਮੈਂ ਤੁਹਾਡੇ ਧਿਆਨ 'ਚ ਨਹੀਂ, ਮੈਂ ਤੁਹਾਨੂੰ ਦੱਸਿਆ, ਪਰ ਉਹ ਕਈ ਗੱਲਾਂ ਜਿਹੜੀਆਂ ਆਪਾਂ ਉਹ ਉਹ ਜਦੋਂ ਦੱਸਦੇ ਆ ਉਦੋਂ ਧਿਆਨ ਕਿਤੇ ਹੋਰ ਤੇ ਹੁੰਦਾ ਜਾਂ ਹੋਰ ਕਿਸੇ ਪਾਸੇ ਸੁਰਤੀ ਹੁੰਦੀ, ਨਹੀਂ ਹੁੰਦਾ।
ਹਾਂ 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 ਹਾਂ
ਮੈਂ ਸਾਰੇ ਮੰਤਰੀਆਂ ਤੱਕ ਗੱਲ ਪਹੁੰਚਾਈ ਆ।
ਹਾਂ ਹਾਂ
ਉਹਦੇ ਵਿੱਚ ਕੀ ਹੋਇਆ ਕਿ ਉਹਨਾਂ ਨੇ ਉਹ ਦੀਵਾਰ ਬਣਾ ਦਿੱਤੀ ਕੰਕਰੀਟ ਦੀ, ਉਹ ਬੀਐਸਐਫ ਨੇ।
ਹੂੰ ਬੀ ਐਸ ਐਫ ਨੇ। ਅੱਛਾ,
ਉਹ ਦੀਵਾਰ ਬਣਾਉਣ ਦੇ ਨਾਲ ਪਾਣੀ ਜਿਹੜਾ ਇਧਰੋਂ ਐ ਨੂੰ ਜਾਣਾ ਸੀ, ਉਹ ਇੱਥੇ ਟੱਕਰ ਲੱਗੀ, ਉਹ ਪਾਣੀ ਇੱਧਰ ਨੂੰ ਹੋਇਆ।
ਹਾਂ ਹੂੰ
ਉਸ ਪਾਣੀ ਨੇ ਟਾਂਡਾ ਤੇ ਜੈਨਪੁਰ ਟਾਂਡਾ,
ਹੂੰ ਜੈਨਪੁਰ ਕਾ ਕਾਨਾ ਸਾਰੇ ਆ।
ਕਾਨਾ, ਉਹਨਾਂ ਪਿੰਡਾਂ ਨੂੰ ਜਿਹੜਾ ਹੁਣ ਇਹ ਪਾਣੀ ਜਿਹੜਾ ਉਹ ਤੁਸੀਂ ਚੁੱਟੀ ਆ, ਜੇ ਪਾਣੀ ਦਾ ਉਹ ਨਿਕਾਸ ਉਧਰ ਦੀ ਸਹੀ ਚੱਲਦਾ ਰਹਿੰਦਾ, ਬੀਐਸਐਫ ਵਾਲੀ ਜਿਹੜੀ ਦੀਵਾਰ ਆ ਨਾ, ਉਹ ਤੁੜਵਾਈਏ।
ਹੂੰ ਹੂੰ ਨਹੀਂ, ਕੋਈ ਨਹੀਂ, ਕੋਈ ਹਾਂ ਹਾਂ
ਜੇ ਉਹਨਾਂ ਬਣਾਉਣੀ ਆ ਉੱਥੇ ਸੈਬਨ ਬਣਾਉਣ,
ਹਾਂ ਵੈਸੇ ਤੇ ਇੱਕ ਨਾ ਬੜੀ ਵੱਡੀ ਪ੍ਰਪੋਜ਼ਲ ਆ ਉੱਥੇ ਜਿੱਥੇ ਮਕੋਰਾ ਪੱਤਨ ਆ ਨਾ, ਉੱਥੇ ਪ੍ਰਪੋਜ਼ਲ ਬਹੁਤ ਸ਼ਾਨਦਾਰ ਇੱਕ ਵੱਡੀ ਹੈ।
ਹਾਂ ਜੀ, ਅੱਛਾ ਜੀ ਜੀ ਜੀ
ਉਹ ਹੁਣ ਇੰਨੇ ਲੋਕਾਂ ਨੂੰ ਦੱਸਣਾ ਵੀ ਗੱਲ ਨਹੀਂ, ਉਹ ਕੇਂਦਰ ਸਰਕਾਰ ਪਾਲਾ ਪੱਟ ਗਈ ਉੱਥੋਂ। ਉਹ ਮੈਂ ਦੱਸੂਗਾ ਤੁਹਾਨੂੰ, ਉਹ ਤਾਂ ਬਹੁਤ ਨੇੜੇ ਚਲੀ ਗਈ।
ਹੂੰ ਠੀਕ ਹੈ। ਅੱਛਾ।
ਜੇ ਉਹ ਕਿਤੇ ਸਿਰੇ ਚੜ੍ਹ ਜਾਵੇ ਫਿਰ ਸਾਡਾ ਮਾਝੇ ਵਾਲੇ ਦਾ ਘੱਟੋ ਘੱਟ ਉਹ
ਹੂੰ ਮੰਤਰੀ ਸਾਹਿਬ, ਤੁਹਾਡੀ ਮਿਹਰਬਾਨੀ ਨਾਲ ਸਾਨੂੰ ਵੀ ਤੁਸੀਂ ਤੇ ਮਾਰਤਾ ਉੱਤੇ।
ਨਹੀਂ ਨਹੀਂ
ਤੁਸੀਂ ਸਾਨੂੰ ਡੇਰਾ ਬਾਬਾ ਨਾਨਕ, ਰਮਦਾਸ, ਅਜਨਾਲਾ, ਗਲਤੀ ਬੀਐਸਐਫ ਦੀ, ਤੁਹਾਡੇ ਪਠਾਨਕੋਟੀਆਂ ਦੀ ਤੇ ਗੁਰਦਾਸਪੁਰੀਆਂ ਦੀ ਤੇ
ਆਹੋ ਚਲੋ ਕੀ ਕਰੀਏ ਹੁਣ ਆਪ। ਪਾਣੀ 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 ਵੀ ਅਸੀਂ ਦਿੰਦੇ ਆ ਤੁਹਾਨੂੰ।
ਹਾਂ, ਠੀਕ ਹੈ।
ਪਰ ਇਦਾਂ ਨਾ ਨਾ ਦਿਓ ਜੀ।
ਮੈਂ ਤਾਂ।
ਇਦਾਂ ਦਾ ਪਾਣੀ ਨਾ ਦਿਓ।
ਜਿਵੇਂ ਆਵੇ।
ਹੁਣ।